ਪੰਜਾਬ ਜੌਬ ਹੈਲਥ ਚੈਨਲ ਵਿੱਚ ਤੁਹਾਡਾ ਸਵਾਗਤ ਆ ਅੱਜ ਅਸੀਂ ਤੁਹਾਨੂੰ ਜੋ SSC ਦੀ CGL ਆਨਲਾਈਨ ਫਾਰਮ 2025 ਆਈ ਨਹੀਂ ਉਸਦੇ ਬਾਰੇ ਦੱਸਣ ਜਾ ਰਹੇ ਹਾਂ ਜੋ ਕਿ ਹੈ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ 9 ਜੂਨ 2025 ਨੂੰ ਪੋਸਟਰ ਰਿਲੀਜ਼ ਹੋਈਆਂ ਸੀ ਇਸ ਵਿੱਚ ਕਿ ਕੁੱਲ 14582 ਵਕੈਂਸੀਆਂ ਆਈਆਂ ਨੇ 30 ਨੂੰ ਅਪਲਾਈ ਕਰਨ ਲਈ ਜਵੱਖ ਵਕੈਂਸੀ ਨੇ ਤੁਹਾਡੇ ਕੋਲ ਡਿਗਰੀ ਪਾਸ ਹੋਣਾ ਜ਼ਰੂਰੀ ਆ ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਇਸ ਵਿੱਚ ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ ਤਾਂ ਜੋ ਅਪਲਾਈ ਕਰਨ ਦੀ ਡੇਟ ਆ ਉਹ 9 ਜੂਨ ਤੋਂ ਸਟਾਰਟ ਹੋ ਚੁੱਕੀ ਆ 4 ਜੁਲਾਈ ਤੱਕ ਫਾਰਮ ਅਪਲਾਈ ਹੋਣੇ ਨੇ ਤੇ 5 ਜੁਲਾਈ ਇਸੀ ਲਾਸਟ ਡੇਟ ਆ ਇਸ ਵਿੱਚ ਆਨਲਾਈਨ ਕੈਰੈਕਸ਼ਨ 9 ਜੁਲਾਈ ਤੋਂ 10 ਜੁਲਾਈ ਤੱਕ ਫਾਰਮ ਓਪਨ ਹੋਣੇ ਨੇ ਪਹਿਲਾ ਐਡਮਿਟ ਕਾਰਡ 8 ਅਗਸਤ ਚ ਆਜੂਗਾ ਤੇ ਇਗਜ਼ਾਮ 18 13 ਤੋਂ 30 ਅਗਸਤ ਦੇ ਵਿੱਚ ਵਿੱਚ ਹੋਣਾਗਾ ਤੇ ਸੈਕੰਡ ਵਾਲਾ ਦਸੰਬਰ ਦੇ ਵਿੱਚ ਹੋਊਗਾ 18 ਤੋਂ 30 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਸੋ ਉਸ ਤੋਂ ਬਾਅਦ ਆ ਜਾਂਦੀ ਹੈ ਆਪਣੀ ਪੋਸਟਾਂ ਦੀ ਲਿਸਟ ਜਿਸ ਵਿੱਚ ਕੀ ਅਧੀਆਂ ਵਾਕੈਂਸੀਸ ਵਿੱਚ ਮੈਂਸ਼ਨ ਕੀਤੀਆਂ ਨੇ ਇਸ ਵਿੱਚ ਸਬ ਇਨਸਪੈਕਟਰ ਦੀਆਂ ਹੋਰ ਵੀ ਕਾਫੀ ਸਾਰੇ ਪੋਸਟਾਂ ਨੇ ਜਿਵੇਂ ਕਿ ਪਹਿਲੀ ਪੋਸਟ ਅਸਿਸਟੈਂਟ ਸੈਕਸ਼ਨ ਆਫੀਸਰ ਅਸਿਸਟੈਂਟ ਸੈਕਸ਼ਨ ਆਫੀਸਰ 2 ਅਸਿਸਟੈਂਟ ਆਫ ਇਨਕਮ ਟੈਕਸ ਇਨਸਪੈਕਟਰ ਆਫ ਇਨਕਮ ਟੈਕਸ ਇਨਸਪੈਕਟਰ ਸੈਂਟਰਲ ਅਰਜ਼ਾਈ ਪ੍ਰੀਵੈਂਟਿਵ ਆਫੀਸਰ ਇਨਸਪੈਕਟਰ ਐਗਜ਼ਾਮੀਨਰ ਅਸਿਸਟੈਂਟ ਇਨਫੋਰਸਮੈਂਟ ਆਫੀਸਰ ਸਬ ਇਨਸਪੈਕਟਰ ਇਨਸਪੈਕਟਰ ਪੋਸਟ ਇਜ਼ ਸੈਕਸ਼ਨ ਹੈਡ ਐਗਜ਼ੀਕਟਿਵ ਅਸਿਸਟੈਂਟ ਰਿਸਰਚ ਅਸਿਸਟੈਂ ਯਾਨੀ ਤੇ ਨੈਕਸਟ ਇਸ ਦੀ ਗੱਲ ਕਰ ਲਈ ਤਾਂ ਫੀਸ ਦੀ ਜੋ ਕਿ ਜਨਰਲ OBC ਕੈਂਡੀਡੇਟਸ ਲਈ ਸਿਰਫ ਸਿਰਫ 100 ਰੁਪਏ ਫੀਸ ਰੱਖੀ ਗਈ ਆ ਪਰ SC ST PWD ਕੈਂਡੀਡੇਟਸ ਫਿਜ਼ੀਕਲੀ ਹੈਂਡੀਕੈਪਡ ਫੀਮੇਲ ਕੈਂਡੀਡੇਟਸ ਨੂੰ ਕੋਈ ਵੀ ਫੀਸ ਯਾਨੀ ਕਿ ਨੈਲ ਫੀਸ ਇਸ ਨੂੰ ਅਪਲਾਈ ਤੁਸੀਂ ਬਿਨਾ ਫੀਸ ਤੋਂ ਕਰ ਸਕਦੇ ਹੋ ਸੈਲਰੀ ਇਸ ਵਿੱਚ 7 ਪੇ ਲੈਵਲ ਦਾ ਜੋ 44000 ਤੋਂ ਸਟਾਰਟ ਆ 6 ਪੇ ਲੈਵਲ ਦੀ 35400 ਸਟਾਰਟ ਆ ਪੇ ਲੈਵਲ 5 ਦੇ 29000 ਤੋਂ ਤੇ ਪੇ ਲੈਵਲ 1 ਦੀ 25500 ਤੋਂ ਸਟਾਰਟ ਹੈ